ਲਓ ਵੀ ਮਿੱਤਰੋ, ਦਿੱਤੂਪੁਰ ਜੱਟਾਂ ਪਹੁੰਚ ਗਏ ਭਲਵਾਨ ਟਰੈਕਟਰ ਤੇ ਬਾਈ ਸੱਤੇ ਹੁਣਾਂ ਕੋਲੇ ਤੇ ਬਾਈ ਲਾਡੀ ਹੁਣਾਂ ਕੋਲੇ, ਤੇ ਮੇਰੇ ਨਾਲ ਬਾਈ ਲਾਡੀ ਹੈ। ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਕਿੰਨੇ ਕੁ ਟਰੈਕਟਰ ਨੇ ਅੱਜ?
ਟਰੈਕਟਰ ਹੈਗੇ ਵੀਰੇ 10-11 ਟਰੈਕਟਰ ਹੈਗੇ।
10-11 ਟਰੈਕਟਰ ਹੈਗੇ ਨੇ।
ਹਾਂ
ਟਰੈਕਟਰ ਵੀ ਐਨ ਪੂਰੇ ਖਰੇ ਤੋਂ ਖਰੇ ਨੇ, ਪੂਰੇ ਚੰਗੇ ਟਰੈਕਟਰ ਨੇ।
ਹਾਂ, ਪੂਰੇ ਚੰਗੇ ਜੀ, ਐਨ ਵਧੀਆ।
ਪਹਿਲਾਂ ਤਾਂ ਇੱਧਰ ਕੈਮਰਾ ਮਾਰਦੇ ਆਪਾਂ, ਨੰਬਰ ਪਹਿਲਾਂ ਹੀ ਦਿਖਾ ਦਿੰਦੇ ਆ। ਬਾਈ ਲਾਡੀ ਦਾ ਨੰਬਰ 8245242044, ਬਾਈ ਸੱਤੇ ਦਾ ਨੰਬਰ ਹੈਗਾ 9756800022 ਤੇ ਬਾਈ ਹੈਰੀ ਦਾ 97385 ਤੇ 00022। ਕਿਉਂ ਪਹਿਲਾਂ ਹੀ ਜਿਨ੍ਹਾਂ ਨੇ ਵੀਡੀਓ ਦੇਖਣੀ ਆ ਫੋਨ ਲਾ ਲਿਓ, ਟਰੈਕਟਰਾਂ ਬਾਰੇ ਜਾਣਕਾਰੀ ਲੈ ਲਿਓ। ਬਾਈ ਜੌਂਡੀਅਰ 50 50 ਈ ਕਿੰਨਾ ਮਾਡਲ ਆ?
ਇਹ 14 ਮਾਡਲ ਆ ਵੀਰੇ।
14 ਮਾਡਲ ਆ,
ਹਾਂ, ਟਰੈਕਟਰ ਪੂਰਾ ਚੰਗਾ ਟਰੈਕਟਰ ਦੇ, ਕਿਤੇ ਵੀ ਟਰੈਕਟਰ ਦੇ ਕੋਈ ਐ ਨਹੀਂ ਹੈਗਾ, ਟਚਿੰਗ ਨਹੀਂ ਹੈਗੀ, ਸਾਰਾ ਟਰੈਕਟਰ ਓਰੀਜਨਲ ਆ ਵੀਰੇ।
ਸਾਰਾ ਟਰੈਕਟਰ ਓਰੀਜਨਲ ਆ, ਪੈਰਦਾਨਾਂ ਦਾ।
ਹਾਂ ਹਾਂ, ਟਾਇਰ ਹੈਗੇ 60 ਪੈਸੇ ਟਾਇਰ ਹੈਗੇ, ਅਗਲੇ ਟਾਇਰ ਨਾਲ ਦੇ ਨੇ, ਪਿਛਲੇ ਦੁਬਾਰਾ ਪਏ ਨੇ ਵੀਰੇ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਇਹਦੇ? 60। ਅੱਛਾ, ਮੂਰਲੇ ਟਾਇਰ ਨਾਲ ਦੇ ਨੇ।
ਹਾਂਜੀ ਹਾਂਜੀ ਹਾਂ, ਪੂਰਾ ਚੰਗਾ ਟਰੈਕਟਰ ਆ।
ਤੇ ਬਾਈ ਆ ਜਿਵੇਂ ਰੇਸ ਹਜੇ ਖੁੱਲੀ ਨਹੀਂ ਹੋਈ ਹੈਗੀ ਹੈਨਾ, ਸੀਲ ਹਜੇ ਉਵੇਂ ਪਈ ਆ ਰੇਸ ਵਾਲੀ ਹੈਨਾ।
ਨਾ ਜੀ ਨਾ, ਰੇਸ ਵੀ ਨਹੀਂ ਖੁੱਲੀ ਜੀ ਹਲੇ, ਨਾ ਨਾ, ਸਾਰਾ ਸੀਲਡ। ਹਾਂਜੀ ਹਾਂ ਹਾਂ।
ਤੇ ਰੇਟ ਕੀ ਰਹੂ ਬਾਈ ਇਹ?
ਰੇਟ ਇਹਦਾ 5,10,000 ਦਾ ਕਹਿੰਦੇ ਵੀਰੇ।
5,10,000 ਦਾ।
ਹਾਂ, ਟਰੈਕਟਰ ਪੂਰਾ ਨਵਾਂ ਟਰੈਕਟਰ ਆ।
ਮੌਕੇ ਤੇ
ਮੌਕੇ ਤੇ ਦੇ ਦਾਂਗੇ 80,000 ਦਾ।
4,80,000 ਦਾ।
ਹਾਂ ਹਾਂ, ਸੰਗਰੂਰ ਦਾ ਨੰਬਰ ਹੈ।
ਸੰਗਰੂਰ ਦਾ ਨੰਬਰ ਹੈ। ਕਿੰਨਵੀਂ ਪਾਰਟੀ ਦਾ?
ਸੈਕਿੰਡ।
ਸੈਕੰਡ ਪਾਰਟੀ ਦਾ। ਤੇ ਜਿਹੜਾ ਇੱਧਰ ਆ ਗਿਆ ਸਵਰਾਜ 855,
ਇਹ 2020 ਮਾਡਲ ਆ ਵੀਰੇ। ਕਾਪੀ, ਹਾਂ, ਕਾਪੀ 21 ਦੀ ਬਣੀ ਪਈ ਇਹਦੀ।
2020 ਮਾਡਲ ਆ, ਮੂਰੇ ਘੋੜਾ ਬੰਪਰ ਲੱਗਿਆ ਹੋਇਆ ਹੈਵੀ ਦੇ ਵਿੱਚ,
ਹਾਂ, ਪੂਰਾ ਚੰਗਾ ਟਰੈਕਟਰ ਆ, ਟਾਇਰ ਨਾਲ ਦੇ ਨੇ ਚਾਰੇ।
ਚਾਰੇ ਟਾਇਰ ਨਾਲ ਦੇ ਨੇ।
ਹਾਂ, ਇਹ 1350 ਘੰਟਾ ਚੱਲਿਆ ਵਾ।
ਚੱਲਿਆ ਕਿੰਨਾ ਕੁ ਹੋਊ ਬਾਈ ਇਹ? 1350 ਘੰਟਾ ਚੱਲਿਆ ਹੋਇਆ। ਰੇਸ ਇਹਦੀ ਵੀ ਨਹੀਂ ਖੁੱਲੀ, ਸੀਲ ਇਹਦੀ ਵੀ ਉਵੇਂ ਲੱਗੀ ਪਈ ਆ।
ਨਾ ਨਾ, ਫਸਟ ਓਨਰ ਟਰੈਕਟਰ ਆ, ਫਸਟ ਓਨਰ ਇਹਦਾ।
ਕੰਡੀਸ਼ਨ ਪੱਖੋਂ ਵੀ ਸਾਰਾ ਓਰੀਜਨਲ।
ਪੂਰਾ ਚੰਗਾ ਟਰੈਕਟਰ ਹੈ ਵੀਰੇ, ਸਾਰਾ ਓਰੀਜਨਲ ਹੈ।
ਇਹਦਾ ਰੇਟ ਕੀ ਆ ਬਾਈ?
ਇਹ ਦੇ ਦਾਂਗੇ ਆਪਾਂ 6.5 ਲੱਖ ਦਾ।
6.5 ਲੱਖ ਰੁਪਏ ਦਾ।
ਹਾਂਜੀ,
ਇਹ ਚੋਂ ਕਿੰਨਾ ਕੁ ਮਾਨਤਾਨ ਹੋ ਜਾਊਗਾ?
ਇਹ ਦੇ ਦਾਂਗੇ 35,000 ਦਾ ਲਾਸਟ।
ਲਾਸਟ 6,35,000 ਰੁਪਏ ਦਾ।
ਹਾਂਜੀ ਹਾਂਜੀ।
ਉਹਦੇ ਵਿੱਚੋਂ ਵੀ ਹਲਕਾ ਫੁਲਕਾ ਹੋ ਜੂ ਮੌਕੇ ਤੇ।
ਨਹੀਂ ਆਇਆ ਵੀ ਚਲੋ ਮੌਕੇ ਤੇ ਦੇਖ ਲਾਂਗੇ।
ਹਾਂ, ਤੇ ਜਿਹੜਾ ਅਰਜਨ ਵੈਲੀ 605,
ਹਾਂਜੀ, ਇਹ 17 ਮਾਡਲ ਹੈ ਵੀਰੇ।
17 ਮਾਡਲ ਆ,
ਇਹ ਵੀ ਟਰੈਕਟਰ ਪੂਰਾ ਚੰਗਾ ਟਰੈਕਟਰ ਹੈ, ਪੂਰਾ ਨਵਾਂ, ਨਾਲ ਦੇ ਟਾਇਰ ਨੇ ਚਾਰੇ, ਫਸਟ ਓਨਰ ਆ।
ਨਾਲ ਦੇ ਟਾਇਰ।
ਹਾਂਜੀ ਹਾਂ, ਇਹਦੇ ਟਾਇਰ 50 ਕੁ ਪੈਸੇ ਹੈਗੇ ਵੀਰੇ।
ਕਿੰਨੇ ਕੁ ਪੈਸੇ ਹੋਣਗੇ ਬਾਈ ਟਾਇਰ? ਮੈਂ ਹਾਂ ਅੱਧੇ ਕੁ ਮੰਨ ਕੇ ਚੱਲੀਏ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂ ਬਾਈ?
ਇਹ 5,75,000 ਦਾ ਜੀ।
5,75,000 ਦਾ।
ਹਾਂਜੀ ਹਾਂ,
ਮਤਲਬ ਪੂਰੇ ਸਾਢੇ ਚ ਹੋ ਜੂ, 5.5 ਚ ਹੈ?
60 ਦਾ ਦੇ ਦਾਂਗੇ ਜੀ, 60 ਦਾ, 60 ਦਾ ਦੇ।
ਨਹੀਂ ਹੋ ਜੂ 5.5 ਚ, ਹੁਣ ਤਾਂ ਮੈਂ ਕਹਿਤਾ।
ਮੈਂ ਕਹਿ ਤਾ ਜੀ।
ਠੀਕ ਆ, ਅਰਜਨ ਨੋਵੋ 5.5 ਚ। ਤੇ ਜਿਹੜਾ ਇੱਧਰ ਸਵਰਾਜ 735
ਇਹ ਵੀ, ਇਹ 93 ਮਾਡਲ ਹੈ, ਇਹ ਵੀ ਟਰੈਕਟਰ ਬਹੁਤ ਨਵਾਂ ਟਰੈਕਟਰ ਹੈ, ਮਾਡਲ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਨਵਾਂ ਟਰੈਕਟਰ ਹੈ।
ਬਈ, ਇਹ ਰੀਜਨਲ ਆ ਸਾਰਾ।
ਸਾਰਾ ਓਰੀਜਨਲ ਹੈ ਵੀਰੇ, ਸਾਰਾ ਓਰੀਜਨਲ ਹੈ।
ਟਾਇਰਾਂ ਦੀ ਕੰਡੀਸ਼ਨ ਪਿਛਲੇ ਤਾਂ ਹਾਂ 60 ਕੁ ਪੈਸੇ, ਮੂਹਰਲੇ ਤਾਂ ਨਵਿਆਂ ਵਾਂਗੂ ਨੇ।
ਟਾਇਰ ਹੈਗੇ ਪਿਛਲੇ 60 ਕੁ ਪੈਸੇ, ਅਗਲੇ 90 ਪੈਸੇ ਟਾਇਰ ਹੈਗੇ, ਨਵੇਂ ਵਰਗੇ ਨੇ।
ਇਹਦਾ ਰੇਟ ਕੀ ਰਹੂ ਬਾਈ?
ਇਹ 1.5 ਲੱਖ ਦਾ ਜੀ।
ਪੂਰੇ 1.5 ਲੱਖ ਦਾ।
ਹਾਂਜੀ ਹਾਂ,
ਮਾਨਤਾਨ ਕਰਕੇ ਦੱਸਿਆ ਕਿ ਫਿਰ ਇਹਦੇ ਵਿੱਚੋਂ ਹੋਊਗਾ ਚਾ 1,40,000 ਦਾ।
ਨਾ ਮਾਣ ਤਾਂ 40,000 ਦਾ ਦੇ ਦਾਂਗੇ।
ਤੇ ਜਿਹੜਾ ਸੋਨਾਲੀਕਾ DI
ਇਹ 7 ਮਾਡਲ ਆ ਵੀਰੇ। ਇਹ ਟਰੈਕਟਰ ਦਾ ਪੂਰਾ ਐਨ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਇੰਜਣ ਉਂਜਣ ਗੇਅਰ ਦਾ ਵਧੀਆ ਟਰੈਕਟਰ ਐਨ ਪੂਰਾ ਪੂਰਾ ਵਧੀਆ ਐਨ, ਕੋਈ ਕਿਸੇ ਪਾਸੋਂ ਘਾਟ ਨਹੀਂ ਹੈਗੀ।
7, ਇੰਜਨ ਗੇਅਰ ਦਾ ਪੂਰਾ ਵਧੀਆ, ਪਿਛਲੇ ਟਾਇਰਾਂ ਦੀ ਕੰਡੀਸ਼ਨ ਆ ਬਾਈ? ਹੈਗੇ ਆ 75?
ਹੈਗੇ 85 ਪੈਸੇ ਟਾਇਰ ਹੈਗੇ।
ਹਾਂ, 85 ਪੈਸੇ ਟਾਇਰ ਹੈਗੇ ਨੇ, ਮੂਹਰਲੇ ਥੋੜੇ ਜਿਹੇ ਘੱਟ।
ਹੂੰ ਹੂੰ ਹਾਂਜੀ, ਆਹ ਅਗਲੇ ਟਾਇਰ ਇਹ 'ਚ ਵੱਡੇ ਪਾਏ ਹੋਏ ਨੇ, ਇਹ ਆਪਾਂ ਛੋਟੇ ਪਾ ਕੇ ਵੀ ਦੇ ਦਾਂਗੇ ਜਿਹੜੇ ਇਹਦੇ ਜਾਂਦੇ ਆ ਸੋਨਾਲੀਕਾ 'ਚ।
ਅੱਛਾ, ਮਤਲਬ ਜਿਹਨੇ ਛੋਟੇ ਪਾਉਣੇ ਛੋਟੇ ਤੇ ਜਿਨ੍ਹਾਂ ਨੇ ਇਹ ਚ ਲੈ ਕੇ ਆਣਾ ਉਹਨਾਂ 'ਚ ਵੀ।
ਹਾਂ ਹਾਂ, ਛੋਟੇ ਪਾ। ਹਾਂਜੀ ਹਾਂਜੀ ਹਾਂ।
ਇਹਦਾ ਰੇਟ ਕੀ ਰਹੂ ਬਾਈ?
ਇਹ ਟਰੈਕਟਰ 2,85,000 ਦਾ। ਇਹਦਾ ਨੰਬਰ ਹਰਿਆਣਾ, ਉਹ ਇੰਜਣ ਗੇਅਰ ਦੀ ਕੋਈ ਕਮੀ ਨਹੀਂ ਹੈਗੀ ਟਰੈਕਟਰ ਦੀ।
2 ਲੱਖ। ਇੰਜਨ ਗੇਅਰ ਦੀ ਕੋਈ ਕਮੀ ਨਹੀਂ, ਨੰਬਰ ਹਰਿਆਣਾ।
ਹਾਂਜੀ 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 ਹਾਂਜੀ।
ਮਤਲਬ ਮੌਕੇ ਤੇ ਕਿੰਨੇ ਦਾ ਦੇ ਦੇਂਗਾ ਫਿਰ?
ਮੌਕੇ ਤੇ ਦੇ ਦਾਂਗੇ 70,000 ਦਾ।
2,70,000 ਦਾ।
ਹਾਂਜੀ ਹਾਂਜੀ।
ਤੇ ਇੱਧਰ ਖੜਾ ਹੈਗਾ ਫਾਰਮ ਟਰੈਕ 60
60 6 ਮਾਡਲ ਹੈ, ਡੀਲਕਸ ਮਾਡਲ।
ਡੀਲਕਸ ਮਾਡਲ ਆ ਬਈ। ਇਹ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੈ?
ਕੰਡੀਸ਼ਨ ਵੀਰੇ ਸ਼ੋਅ ਦਾ ਹੋਇਆ ਵਾ, ਬਾਕੀ ਓਰੀਜਨਲ ਆ, ਬਾਡੀ ਰੀਮਾ ਮਰਗਾਟਾਂ ਦਾ।
ਅੱਛਾ, 100 ਦਾ ਹੋਇਆ ਹੋਇਆ, ਬਾਕੀ ਮਗਰਾਟਾਂ ਦਾ ਤੇ ਥੱਲੋਂ ਓਰੀਜਨਲ।
ਸ਼ੋਅ ਦਾ ਉੱਤੋਂ ਉੱਤੋਂ ਹੋਇਆ ਹੋਇਆ।
ਮੂਹਰਲੇ ਟਾਇਰ ਤਾਂ ਜਮੀ ਨਵੇਂ ਨਵੇਂ ਪਾਤੇ ਹੈ।
ਹਾਂਜੀ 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 ਹਾਂ ਹਾਂਜੀ।
ਪਿਛਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਈ?
ਪਿਛਲੇ ਪੈਸੇ ਹੈਗੇ 75 80 ਪੈਸੇ।
75 80 ਪੈਸੇ ਪਿਛਲੇ ਟਾਇਰ ਨੇ।
ਹਾਂਜੀ ਹਾਂ। ਰਿਵਰਸ PTO ਚ ਆ, ਲਿਫਟ ਦੀ ਕਪੈਸਿਟੀ ਵੀ ਵੱਧ ਹੁੰਦੀ ਹੈ ਇਹਦੀ ਵੀਰੇ।
ਅੱਛਾ, ਇਹਦਾ ਰੇਟ ਕੀ ਰਹੂਗਾ ਬਈ?
ਹਾਂਜੀ। ਇਹ 2,30,000 ਦਾ।
2,30,000 ਦਾ।
ਹਾਂਜੀ ਹਾਂਜੀ।
ਇਹਦੇ ਵਿੱਚੋਂ ਕਿੰਨਾ ਕੁ ਮਾਣ ਤਾਣ ਹੋ ਜੂ?
ਇਹ ਦੇ ਚ ਦੇਣੇ ਵਾਲਾ ਹੀ ਰੇਟ ਆ ਵੀਰੇ ਵੈਸੇ ਇਹਦਾ, ਸਵਾ ਦਾ ਦੇ ਦਾਂਗੇ।
ਸਵਾ ਚ ਹੋ ਜੂ?
ਹਾਂ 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 ਹਾਂ।
ਸਵਾ ਚ ਤਾਂ ਫਿਰ ਮੈਂ ਕਰਾਉਂਗਾ ਨਾ। ਤੇ ਆ ਜਿਹੜਾ 5204, 9 ਮਾਡਲ ਆ, ਕਾਲੇ ਢਿੱਡ ਵਾਲਾ ਹੈ।
ਇਹ 9 ਮਾਡਲ ਆ ਜੀ। ਹਾਂਜੀ ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਵਿੱਚ
ਟਾਇਰਾਂ ਦੀ ਕੰਡੀਸ਼ਨ ਅਗਲੇ ਹੈਗੇ ਟਾਇਰ 70 ਕੁ ਪੈਸੇ, ਪਿਛਲੇ ਪਿਛਲੇ ਦਾ 45 ਕੁ ਪੈਸੇ ਨੇ।
ਪਿਛਲੇ ਅੱਧੇ,
ਉਹ ਟਰੈਕਟਰ ਚੰਗਾ ਓਰੀਜਨਲ ਟਰੈਕਟਰ ਆ, ਇੰਜਨ ਗੇਅਰ ਦਾ ਬਹੁਤ ਵਧੀਆ, ਫਸਟ ਓਨਰ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਡਬਲ PTO ਆ।
ਹਾਂ, ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਡਬਲ PTO ਆ, ਮੂਹਰੇ LED ਲੱਗੀ ਹੋਈ ਆ।
ਹਾਂਜੀ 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 ਹਾਂਜੀ।
ਇਹਦਾ ਰੇਟ ਕੀ ਆ ਬਾਈ?
ਇਹਦਾ 3,90,000।
3,90,000।
ਹਾਂਜੀ।
ਮੌਕੇ ਤੇ ਕਿੰਨੇ ਦਾ ਦੇ ਦੇਗਾ?
ਮੌਕੇ ਤੇ ਦੇ ਦਾਂਗੇ ਆਪਾਂ ਇਹਨੂੰ 75,000 ਦਾ।
3,75,000 ਦਾ, ਜਾਣੀ ਕਿ 3,70,000 ਦਾ ਦੇ ਦੀ।
ਹਾਂਜੀ ਹਾਂਜੀ। ਹਾਂ, ਦੇ ਦਾਂਗੇ ਜੀ।
ਤੇ ਦਿੱਤੂਪੁਰ ਜੱਟਾਂ ਪਟਿਆਲਾ ਤੋਂ ਭਾਦਸੋਂ ਰੋਡ ਤੇ ਬਾਈ ਹੁਣਾਂ ਦਾ ਮੇਨ ਸ਼ੋਰੂਮ ਆ ਭਲਵਾਨ ਟਰੈਕਟਰ ਦੇ ਨਾਂ ਤੇ।
ਹਾਂਜੀ।
ਬਾਈ ਹੁਣਾਂ ਦੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।
ਠੀਕ ਹੈ।